ਸਤਿ ਸ਼੍ਰੀ ਅਕਾਲ ਦੋਸਤੋ ਗ੍ਰਾਂਥੀ ਸਿੰਘ ਕਿਸੇ ਪਿੰਡ ਦੇ ਗੁਰਦੁਆਰੇ ਦੀ ਕਮੇਟੀ ਨੇ ਨਵਾਂ ਗ੍ਰਾਂਥੀ ਰੱਖਣ ਲਈ ਇੱਕ ਮੀਟਿੰਗ ਬੁਲਾਈ ਜਿਸ ਵਿੱਚ ਪ੍ਰਧਾਨ ਸਾਹਿਬ ਸੈਕਟਰੀ ਖਜ਼ਾਨਚੀ ਤੇ ਹੋਰ ਕਈ ਮੈਂਬਰਾਂ ਨੂੰ ਆਉਣ ਲਈ ਕਿਹਾ ਗਿਆ ਸਾਰੇ ਸਮੇਂ ਤੋਂ ਪਹਿਲਾਂ ਹੀ ਆ ਕੇ ਬਹਿ ਗਏ ਸਭ ਤੋਂ ਪਹਿਲਾਂ ਪ੍ਰਧਾਨ ਜੀ ਬੋਲੇ ਹਾਂਜੀ ਦੱਸੋ ਫਿਰ ਗ੍ਰਾਂਥੀ ਕਿੱਦਾਂ ਦਾ ਹੋਵੇ ਇੱਕ ਬੋਲਿਆ ਸਭ ਤੋਂ ਪਹਿਲਾਂ ਤਾਂ ਬਾਬਾ ਅਧਖੜ ਜੀ ਉਮਰ ਦਾ ਹੋਵੇ ਤੇ ਸਿਆਣਾ ਵੀ ਹੋਵੇ ਜੀਨੂੰ ਪੰਜ ਬਾਣੀਆਂ ਕੰਠ ਹੋਣ ਕੀਰਤਨ ਤੇ ਕਥਾ ਕਰ ਲੈਂਦਾ ਹੋਵੇ ਫਿਰ ਦੂਜੇ ਨੂੰ ਪੁੱਛਿਆ ਗਿਆ ਉਹ ਕਹਿੰਦਾ ਦੇਖੋ ਜੀ ਬਾਬੇ ਦਾ ਸਾਰਾ ਟੱਬਰ ਵਿੱਚ ਰਹੇ ਤਾਂ ਜੋ ਦਿਨ ਰਾਤ ਨਿਗਰਾਨੀ ਰਹਿ ਸਕੇ ਤੇ ਬਾਬਾ ਸਿਰਫ ਗੁਰਦੁਆਰੇ ਵਿੱਚ ਰਹਿ ਕੇ ਹੀ ਪਾਠ ਕਰੇ ਬਾਹਰ ਨਾ ਜਾਵੇ ਫਿਰ ਤੀਜੇ ਨੂੰ ਪੁੱਛਿਆ ਉਹ ਕਹਿੰਦਾ ਬਾਬਾ ਤੜਕੇ 4 ਵਜੇ ਪ੍ਰਕਾਸ਼ ਕਰੇ ਐਦਾਂ ਕਰਦਿਆਂ ਕਰਦਿਆਂ ਸਭ ਨਾਲ ਗੱਲ ਕੀਤੀ ਗਈ ਤੇ ਸਭ ਨੇ ਆਪਣੀ ਆਪਣੀ ਮਤ ਅਨੁਸਾਰ ਸਲਾਹਾਂ ਦਿੱਤੀਆਂ ਤੇ ਅੰਤ ਫੈਸਲਾ ਇਹ ਹੋਇਆ ਕਿ ਗ੍ਰੰਥੀ ਸਿੰਘ ਨੂੰ 5000 ਦੇਣਾ ਹੈ ਫਿਰ ਇੱਕ ਸਿਆਣਾ ਬਜ਼ੁਰਗ ਬੋਲਿਆ 5000 ਤਾਂ ਬਹੁਤ ਘੱਟ ਆ ਦੂਜਾ ਬੋਲਿਆ ਲੇ ਬਾਬਿਆ ਨੇ ਕੀ ਕਰਨਾ ਆ ਸਵੇਰੇ 2-3 ਘੰਟੇ ਪਾਠ ਤੇ ਸ਼ਾਮੀ 1 ਘੰਟਾ ਐਨੀ ਬਹੁਤ ਆ ਫਿਰ ਬਾਬੇ ਨੂੰ ਰਹਿਣ ਨੂੰ ਵੀ ਕਮਰਾ ਦੇਣਾ ਆ ਆਟਾ ਦੇਣਾ ਹੋਰ ਪ੍ਰੋਗਰਾਮ ਵੀ ਆਉਣਗੇ ਉੱਪਰੋਂ ਬਾਧੂ ਬਣਾ ਲਿਆ ਕਰੋ ਅਗਲਾ ਦਿਨ ਅਗਲੇ ਦਿਨ ਇੱਕ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ ਇੱਕ 55 ਕੁ ਸਾਲ ਦਾ ਗ੍ਰੰਥੀ ਸਾਈਕਲ ਤੇ ਆ ਗਿਆ ਉਸ ਨੂੰ ਬਿਠਾਇਆ ਗਿਆ ਪ੍ਰਧਾਨ ਬੋਲਿਆ ਹਾਂਜੀ ਬਾਬਾ ਜੀ ਤੁਸੀਂ ਕਿੰਨੀ ਦੇਰ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹੋ ਗ੍ਰਾਂਥੀ ਸਿੰਘ ਜੀ ਮੈਂ ਪਿਛਲੇ ਤਕਰੀਬਨ 30 ਸਾਲ ਤੋਂ ਸੇਵਾ ਨਿਭਾ ਰਿਹਾ ਜੀ। ਬਾਬਾ ਜੀ ਪੰਜ ਬਾਣੀਆਂ ਕਾਂਠ ਨੇ ਸੈਕਟਰੀ ਬੋਲਿਆ। ਗ੍ਰਾਂਥੀ ਸਿੰਘ ਹਾਂਜੀ ਬਾਬਾ ਜੀ ਬੱਚੇ ਕਿੰਨੇ ਨੇ? ਗ੍ਰਾਂਥੀ ਸਿੰਘ ਜੀ ਮੇਰੀਆਂ ਦੋ ਧੀਆਂ ਤੇ ਇੱਕ ਪੁੱਤਰ ਹੈ। ਪ੍ਰਧਾਨ ਸਾਹਿਬ ਬੋਲੇ ਬਾਬਾ ਜੀ ਸਵੇਰੇ 4 ਵਜੇ ਪ੍ਰਕਾਸ਼ ਕਰਕੇ ਨਿਤਨੇਮ ਕਰਨਾ ਹੈ। ਫਿਰ ਇੱਕ ਘੰਟਾ ਕੀਰਤਨ ਕਰਨਾ ਹੈ, ਫਿਰ 2 ਘੰਟੇ ਪ੍ਰਸ਼ਾਦ ਵਰਤਾਉਣਾ ਹੈ। ਸ਼ਾਮ ਨੂੰ ਰਹਿਰਾਸ ਕਰਕੇ ਕੀਰਤਨ ਕਰਨਾ ਹੈ। ਗ੍ਰਾਂਥੀ ਸਿੰਘ ਠੀਕ ਹੈ ਬਾਬਾ ਜੀ ਤੁਹਾਨੂੰ ਅਸੀਂ 5000 ਰੁਪਏ ਦੇਵਾਂਗੇ ਗ੍ਰਾਂਥੀ ਸਿੰਘ ਬੋਲਿਆ ਦੇਖੋ ਜੀ ਐਨੀ ਮਹਿੰਗਾਈ ਦਾ ਜਮਾਨਾ ਹੈ 5000 ਤਾਂ ਕੁਝ ਵੀ ਨਹੀਂ ਬੱਚਿਆਂ ਦੀ ਪੜ੍ਹਾਈ ਦਵਾਈ ਬਿਮਾਰੀ ਠਮਾਰੀ ਸੋ ਖਰਚਾ ਹੁੰਦਾ ਹੈ 5000 ਚ ਕਿੱਥੋਂ ਪੂਰਾ ਹੋ ਦੂਜਾ ਬੋਲਿਆ ਬਾਬਾ ਤੂੰ ਕਰਨਾ ਵੀ ਕੀ ਆ ਸਵੇਰੇ 2-3 ਘੰਟੇ ਤੇ ਸ਼ਾਮ ਨੂੰ ਇੱਕ ਘੰਟਾ ਡਿਊਟੀ ਬਾਕੀ ਤਾਂ ਵੇਲੇ ਹੀ ਰਹਿਣਾ ਫਿਰ ਆਟਾ ਰਾਸ਼ਨ ਰਹਿਣ ਲਈ ਕਮਰਾ ਹੋਰ ਪਰ ਰਾਮ ਵੀ ਆਉਣਗੇ ਅਸੀਂ ਤਾਂ ਐਨਆਈ ਦੇਵਾਂਗੇ ਨਹੀਂ ਤਾਂ ਅਸੀਂ ਕੋਈ ਹੋਰ ਲੱਭ ਲੈਨੇ ਆਂ ਗ੍ਰਾਂਥੀ ਸਿੰਘ ਵਿਚਾਰਾ ਕੁਛ ਨਾ ਬੋਲਿਆ ਚਲੋ ਜੀ ਠੀਕ ਆ ਫਿਰ ਕੱਲ ਤੋਂ ਆਵਾਂਗਾ ਪ੍ਰਧਾਨ ਠੀਕ ਐ ਬਾਬਾ ਜੀ ਅਗਲੇ ਦਿਨ ਗ੍ਰਾਂਥੀ ਆਪਣਾ ਪਰਿਵਾਰ ਲੈ ਕੇ ਆ ਗਿਆ ਉਸਨੇ ਡਿਊਟੀ ਸ਼ੁਰੂ ਕਰ ਦਿੱਤੀ ਸਵੇਰੇ 4 ਵਜੇ ਪ੍ਰਕਾਸ਼ ਕਰਕੇ ਪਾਠ ਕਰਿਆ ਕਰੇ ਕੀਰਤਨ ਕਰੇ ਤੇ ਜਦੋਂ ਆਨੰਦ ਸਾਹਿਬ ਦਾ ਪਾਠ ਕਰਦਾ ਸੀ ਤਾਂ ਸਾਰੀ ਕਮੇਟੀ ਤੇ ਪਿੰਡ ਵਾਲੇ ਦੌੜੇ ਆਉਂਦੇ ਸੀ ਫਿਰ ਆਉਂਦਿਆਂ ਉਹਦੇ ਤੇ ਰੋਪ ਮਾਰਨਾ ਬਾਬਾ ਤੂੰ ਫਲਾਣਾ ਨਹੀਂ ਕੀਤਾ ਤੇ ਹਮਕਾ ਨਹੀਂ ਕੀਤਾ ਤੇ ਤੁਰ ਜਾਣਾ ਇੱਕ ਦਿਨ ਇੱਕ ਪਿੰਡ ਵਿੱਚ ਕਿਸੇ ਮੁੰਡੇ ਦਾ ਵਿਆਹ ਸੀ ਉਹ ਆਇਆ ਪਿੰਡ ਵਿੱਚ ਵੱਡੀ ਕੋਠੀ ਕਾਰਾਂ ਦਾ مالک ਸੀ ਬਾਬਾ ਜੀ ਅਸੀਂ ਖੰਡ ਪਾਠ ਕਰਵਾਉਣਾ ਹੈ ਕੀ ਭੇਟ ਹੈ ਬਾਬਾ ਜੀ 5100 ਰੁਪਇਆ ਅੱਗੋਂ ਬੋਲਿਆ ਬਾਬਾ ਹੱਦ ਹੀ ਕਰਤੀ ਐਨੇ ਪੈਸੇ ਥੋੜੇ ਕੱਟ ਕਰ ਲਓ ਤੁਸੀਂ ਤਾਂ ਬਾਣੀ ਦਾ ਮੁੱਲ ਪਾਉਨੇ ਹੋ ਗ੍ਰੰਥੀ ਸਿੰਘ ਕਹਿੰਦਾ ਚਲੋ ਕੋਈ ਨਾ ਤੁਸੀਂ 500 ਘੱਟ ਦੇ ਦਿਓ ਫਿਰ ਉਹ ਬੋਲਿਆ ਬਾਬਾ ਜੀ ਸਾਰੇ ਪਾਠ ਹੀ ਵਧੀਆ ਪਾਠ ਕਰਨ ਵੇਲੇ ਹੋਣ ਕੇਸੀ ਇਸ਼ਨਾਨ ਕਰਕੇ ਪਾਠ ਕਰਨ ਤੇ ਰਾਤ ਨੂੰ ਜਾਗਣ ਲਈ ਆਪਦਾ ਸੇਵਾਦਾਰ ਲੈ ਕੇ ਆਇਓ ਅਸੀਂ ਪਾਠ ਤੋਂ ਅਗਲੇ ਦਿਨ ਸਵੇਰੇ ਭਰਾਤ ਜਾਣਾ ਹੈ ਅਸੀਂ ਨਹੀਂ ਜਾਗ ਸਕਦੇ ਚਲੋ ਜੀ ਪਾਠ ਆਰੰਭ ਹੋ ਗਿਆ ਬਾਬਾ ਜੀ ਨੇ ਅਜੇ ਚਾਰ ਪੌੜੀਆਂ ਹੀ ਪੜੀਆਂ ਸੀ ਸਾਰਾ ਡੱਬਰ ਦੇਗ ਲੈ ਕੇ ਬਾਹਰ ਚਲਾ ਗਿਆ ਗੱਪਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਪਾਠੀ ਸਿੰਘ ਕੱਲੇ ਪਾਠ ਕਰਦੇ ਰਹੇ ਰਾਤ ਹੋਈ ਸਾਰਾ ਡੱਬਰ ਸੌਂ ਗਿਆ ਜਦੋਂ ਭੋਗ ਦਾ ਦਿਨ ਆਇਆ ਫਿਰ ਰਿਸ਼ਤੇਦਾਰ ਸਾਰਾ ਡੱਬਰ ਭੋਗ ਦੇ ਸ਼ਲੋਕਾਂ ਵੇਲੇ ਆ ਕੇ ਬਹਿ ਗਿਆ ਤੇ ਕੀਰਤਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰਦੁਆਰੇ ਚਲਾ ਗਿਆ ਸ਼ਾਮ ਨੂੰ ਰਿਸੈਪਸ਼ਨ ਪਾਰਟੀ ਰੱਖੀ ਸੀ ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ दारू ਪੀ ਕੇ ਨੱਚਣ ਲੱਗੇ ਜੀਨੇ ਕੱਖਰ ਪਾਠ ਦਾ ਨਹੀਂ ਸੁਣਿਆ ਉਹ ਆਣ ਇੰਜ ਗਾ ਰਿਆ ਸੀ ਜਿਵੇਂ ਆਪ ਗਾਇਕ ਹੋਵੇ ਜਵਾਨ ਤਾਂ ਜਵਾਨ 80 80 ਸਾਲ ਦੇ ਬਜ਼ੁਰਗ ਵੀ ਭੰਗੜੇ ਪਾਉਂਦੇ ਨਜ਼ਰ ਆਏ ਡੀਜੇ ਵਾਲੇ ਉੱਪਰ ਘੱਟ ਤੋਂ ਘੱਟ 10-20 ਹਜ਼ਾਰ ਰੁਪਏ ਕੇ ਸੁੱਟ ਦਿੱਤੇ ਤੇ ਜਿਹੜੇ ਬਾਕੀ ਦਿੱਤੇ ਉਹ ਅਲੱਗ ਅਗਲੇ ਦਿਨ ਬਰਾਤੀ ਰਵਾਨਗੀ ਲਈ ਗੁਰਦੁਆਰੇ ਗਏ ਤੇ ਗ੍ਰੰਥੀ ਸਿੰਘ ਨੂੰ ਕਿਹਾ ਬਾਬਾ ਜੀ ਅਰਦਾਸ ਇਦਾਂ ਦੀ ਕਰਿਓ ਸਾਰਾ ਕੰਮ ਸੁਖ ਸ਼ਾਂਤੀ ਨਾਲ ਹੋਵੇ ਕੋਈ ਵਿਗੜ ਨਾ ਪਵੇ ਲੋ 50 ਰੁਪਏ ਅਰਦਾਸ ਭੇਟਾ ਗ੍ਰੰਥੀ ਸਿੰਘ ਨੇ ਅਰਦਾਸ ਕੀਤੀ ਤੇ ਵਰਤ ਰਵਾਨਾ ਹੋ ਗਈ ਜਿੱਥੇ ਆਨੰਦ ਕਾਰਜ ਕਰਨੇ ਸੀ ਉਸ ਗੁਰਦੁਆਰੇ ਦੇ ਗ੍ਰੰਥੀ ਨੂੰ 10 ਵਜੇ ਦਾ ਸਮਾਂ ਦਿੱਤਾ ਸੀ ਪਰ ਪਹੁੰਚੇ 3 ਵਜੇ ਉਹ ਸਵੇਰ ਦਾ ਦੇਗ ਬਣਾ ਕੇ ਉਡੀਕ ਰਿਆ ਸੀ ਕਿ ਕਦੋਂ ਆਉਣਗੇ ਆਨੰਦ ਕਾਰਜ ਵੇਲੇ ਫੇਰ ਪੰਗਾ ਪੈ ਗਿਆ ਗ੍ਰੰਥੀ ਸਿੰਘ ਨੇ ਕਿਹਾ 2100 ਰੁਪਏ ਭੇਟਾ ਹੈ ਮੁੰਡੇ ਦਾ ਪਿਓ ਬੋਲਿਆ ਬਾਬਾ ਜੀ 2100 ਐਨੇ ਪੈਸੇ ਅਸੀਂ ਤਾਂ 1100 ਦੇਣਾ ਗ੍ਰੰਥੀ ਸਿੰਘ ਨੇ ਚੁੱਪ ਕਰਕੇ 1100 ਲਿਆ ਤੇ ਆਨੰਦ ਕਾਰਜ ਹੋ ਗਏ ਕੁਝ ਕੁ ਸਾਲ ਬਾਅਦ ਗੁਰੰਥੀ ਸਿੰਘ ਨੇ ਮੋਟਰਸਾਈਕਲ ਨਵਾਂ ਲਿਆ ਤੇ ਸਾਰੇ ਸੋਚਣ ਲੱਗੇ ਬਾਬਿਆਂ ਦੀਆਂ ਮੌਜਾਂ ਨੇ ਉਸ ਗੁਰੂ ਘਰ 15 ਸਾਲ ਡਿਊਟੀ ਕਰਨ ਤੋਂ ਬਾਅਦ ਉਸਨੇ ਆਪਣਾ ਘਰ ਬਣਾਇਆ ਇਹ ਗੱਲ ਕੁਝ ਬੰਦਿਆਂ ਤੋਂ ਜਰੀ ਨਾ ਗਈ ਤੇ ਅਖੀਰ ਉਸ ਨੂੰ ਬਹਾਨਾ ਬਣਾ ਕੇ ਕੱਢ ਦਿੱਤਾ ਗਿਆ ਤੇ ਇਹ ਕੇ ਇਹ ਤਾਂ ਹੀਰਾ ਫੇਰੀਆਂ ਕਰਦਾ ਸੀ ਤਾਂ ਹੀ ਮਕਾਨ ਬਣਾ ਲਿਆ ਇਹ ਅੱਜ ਦਾ ਸੱਚ ਹੈ ਕੌੜਾ ਜ਼ਰੂਰ ਲੱਗੇਗਾ ਕੁਝ ਸੂਝਵਾਣੀ ਸਮਝ ਪਾਉਣਗੇ ਇੱਕ ਬੇਨਤੀ ਆ ਜੀ ਨੇ ਵੀ ਪੋਸਟ ਪੂਰੀ ਪੜੀਆ ਉਹ ਸ਼ੇਅਰ ਜ਼ਰੂਰ ਕਰਿਓ ਤੇ ਗ੍ਰਾਂਥੀ ਸਿੰਘ ਤੇ ਰਾਗੀ ਸਿੰਘਾਂ ਸਿੰਘਾਂ ਦਾ ਖਿਆਲ ਰੱਖਿਆ ਕਰੋ ਨਹੀਂ ਤਾਂ ਉਹ ਸਮਾਂ ਦੂਰ ਨਹੀਂ ਜਦੋਂ ਸਿੱਖੀ ਨਹੀਂ ਲੱਭਣੀ ਤੇ ਨਾ ਹੀ ਸਿੱਖ ਲੱਭਣੇ ਨੇ ਧੰਨਵਾਦ ਦੋਸਤੋ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਦੇ ਦਿਓ